दुनिया की भीड़ में क्यों खो रहा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 12 ਅਧਿਆਇ ਉਸ ਦੀ 6 ਆਇਤ ਵਿੱਚ ਲਿਖਿਆ ਹੈ, ਪਰ ਮੈਂ ਤੁਹਾਨੂੰ ਆਖਦਾ ਹਾਂ ਕਿ ਇੱਥੇ ਹੈਕਲ ਨਾਲੋਂ ਵੀ ਇੱਕ ਵੱਡਾ ਹੈ। ਮੰਦਿਰ ਇਹ ਉਹ ਜਗ੍ਹਾ ਹੈ ਜਿੱਥੇ ਪਰਮੇਸ਼ਰ ਦਾ ਭਗਤ ਉਸ ਦੀ ਆਰਾਧਨਾ ਕਰਨ ਦੇ ਲਈ ਆਉਂਦਾ ਹੈ, ਆਪਣੀਆਂ ਮੰਨਤਾਂ ਨੂੰ ਪੂਰੀਆਂ ਕਰਦਾ ਹੈ ਅਤੇ ਪ੍ਰਾਰਥਨਾ ਬੇਨਤੀਆਂ ਕਰਨ ਦੇ ਲਈ ਆਉਂਦਾ ਹੈ। ਪਰਮੇਸ਼ਰ ਦੀ ਸਦਾ ਤੋਂ ਹੀ ਇਹ ਇੱਛਾ ਰਹੀ ਹੈ ਕਿ ਉਹ ਆਪਣੇ ਲੋਕਾਂ ਦੇ ਵਿਚਕਾਰ ਨਿਵਾਸ ਕਰੇ। ਇਸੇ ਲਈ ਉਹ ਆਦਮ ਦੇ ਨਾਲ ਮਿਲਣ ਦੇ ਲਈ ਉਸ ਅਦਨ ਦੇ ਬਗੀਚੇ ਦੇ ਵਿੱਚ ਆਇਆ ਕਰਦਾ ਸੀ। ਇਸੇ ਲਈ ਉਸਨੇ ਮੂਸਾ ਨੂੰ ਮਿਲਾਪ ਵਾਲਾ ਤੰਬੂ ਬਣਾਉਣ ਦੇ ਲਈ ਕਿਹਾ ਸੀ ਔਰ ਇਸੇ ਲਈ ਰਾਜਾ ਸੁਲੇਮਾਨ ਨੇ ਵੀ ਇਸੇ ਹੀ ਉਦੇਸ਼ ਦੇ ਨਾਲ ਯਰੂਸ਼ਲਮ ਦੇ ਵਿੱਚ ਮੰਦਰ ਨੂੰ ਬਣਾਇਆ ਸੀ। ਯਹੂਦੀ ਮੰਦਰ ਨੂੰ ਸਭ ਤੋਂ ਜ਼ਿਆਦਾ ਸ੍ਰੇਸ਼ਟ ਮੰਨਦੇ ਸਨ ਅਤੇ ਮੰਨਣਾ ਵੀ ਚਾਹੀਦਾ ਹੈ, ਪਰੰਤੂ ਕਿਆ ਕੋਈ ਘਰ ਉਸ ਘਰ ਦੇ ਮਾਲਕ ਦੇ ਨਾਲੋਂ ਵੱਧ ਕੇ ਹੋ ਸਕਦਾ ਹੈ? ਪ੍ਰਭੂ ਯੀਸ਼ੂ ਮਸੀਹ ਵਿੱਚ ਪਰਮੇਸ਼ਰ ਦੀ ਪਰਿਪੂਰਨਤਾ ਵਾਸ ਕਰਦੀ ਹੈ। ਉਸਨੇ ਪਰਮੇਸ਼ਰ ਦੇ ਸਰੂਪ ਦੇ ਵਿੱਚ ਹੁੰਦੇ ਹੋਏ ਵੀ ਪਰਮੇਸ਼ਰ ਦੇ ਤੁੱਲ ਹੋਣਾ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ, ਪਰੰਤੂ ਆਪਣੇ ਆਪ ਨੂੰ ਉਸਨੇ ਖਾਲੀ ਕਰ ਦਿੱਤਾ। ਉਸਨੇ ਦਾਸ ਦਾ ਰੂਪ ਧਾਰਨ ਕੀਤਾ ਅਤੇ ਮਨੁੱਖਾਂ ਦੀ ਸੂਰਤ ਦੇ ਵਿੱਚ ਇਸ ਸੰਸਾਰ ਦੇ ਵਿੱਚ ਪੈਦਾ ਹੋਇਆ। ਮਨੁੱਖਾਂ ਦੇ ਰੂਪ ਦੇ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਉਹਨੇ ਦੀਨ ਕੀਤਾ ਅਤੇ ਇੱਥੋਂ ਤੱਕ ਉਹ ਆਗਿਆਕਾਰੀ ਰਿਹਾ ਕਿ ਉਸਨੇ ਮੌਤ, ਹਾਂ ਕਲਵਰੀ ਦੀ ਮੌਤ ਨੂੰ ਵੀ ਆਪਣੇ ਜੀਵਨ ਦੇ ਵਿੱਚ ਸਹਿਣ ਕਰ ਲਿਆ, ਤਾਂ ਕਿ ਮਨੁੱਖ ਉਸ ਦੇ ਉੱਤੇ ਵਿਸ਼ਵਾਸ ਰੱਖ ਕੇ ਮੁਕਤੀ ਨੂੰ ਪ੍ਰਾਪਤ ਕਰ ਸਕੇ। ਕਿਆ ਮੰਦਰ ਪਰਮੇਸ਼ਰ ਤੋਂ ਵੱਧ ਕੇ ਹੋ ਸਕਦਾ ਹੈ? ਇਸ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਇੱਥੇ ਉਹ ਹੈ ਜਿਹੜਾ ਕਿ ਮੰਦਿਰ ਤੋਂ ਵੀ ਵੱਡਾ ਹੈ। ਇਸ ਸੱਚ ਉੱਤੇ ਵਿਸ਼ਵਾਸ ਰੱਖ ਕੇ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਮੁਕਤੀ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਹੀ ਪ੍ਰਾਰਥਨਾ ਹੈ। ਧੰਨਵਾਦ।
दुनिया की भीड़ में क्यों खो रहा।